ਸਤਿ ਸ਼੍ਰੀ ਅਕਾਲ ਦੋਸਤੋ, ਆ ਤੁਹਾਡਾ ਸਵਾਗਤ ਹੈ ਇੱਕ ਵਾਰੀ ਫਿਰ ਪ੍ਰੋਗਰਾਮ ਤੁਹਾਡਾ ਆਪਣਾ ਗੱਲ ਕੀਤਿਆਂ ਦੂਰ ਜਾਂਦੀ ਹੈ। ਇਹ ਗੱਲ ਕਿਸੇ ਨੂੰ ਦੱਸੀ ਨਾ। ਆ, ਉਸੇ ਦੇ ਵਿੱਚ ਅੱਜ ਮੈਂ ਤੁਹਾਡੇ ਨਾਲ ਜਿਹੜੀ ਜ਼ਰੂਰੀ ਗੱਲ ਕਰਨ ਜਾ ਰਿਹਾ, ਉਸ ਦੇ ਵਿੱਚ ਫਿਰ ਮੈਂ ਥੋੜ੍ਹਾ ਜਿਹਾ ਦੱਸਾਂਗਾ ਕਿ ਅਮਰੀਕਾ ਦੇ ਵਿੱਚ ਜਿੱਦਾਂ ਤੁਹਾਨੂੰ ਪਤਾ ਕਿ ਅ, ਟਰੰਪ ਐਡਮਿਨਿਸਟ੍ਰੇਸ਼ਨ ਤੋਂ ਬਾਅਦ ਹਾਲਾਤ ਜਿਹੜੇ ਬੜੇ ਚੇਂਜ ਹੋਏ ਨੇ। ਤਿੰਨ ਪਲੇਨ ਜਿਹੜੇ ਆਲਰੇਡੀ ਇੰਡੀਆ ਪਹੁੰਚ ਚੁੱਕੇ, ਸਾਰੇ ਹੀ ਅਮਰੀਕਨ ਏਅਰ ਫੋਰਸ ਦੇ ਪਲੇਨ ਜਿਹੜੇ ਕਿ ਅੰਮ੍ਰਿਤਸਰ ਪਹੁੰਚੇ ਨੇ। ਅ, ਉੱਥੇ ਦੇ ਜਿਹੜੀਆਂ ਸਰਕਾਰਾਂ ਹਨ, ਭਾਵੇਂ ਸਟੇਟ ਦੀ ਹੋਵੇ ਅ, ਭਾਵੇਂ ਸੈਂਟਰ ਦੀ ਹੋਵੇ, ਉਹਨਾਂ ਦੀ ਵੀ ਆਪਾਂ ਥੋੜ੍ਹੀ ਜਿਹੀ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਵਾਰੀ ਅਲਰਟ ਕਰਨਾ ਚਾਹੁੰਦਾ, ਅ, ਜਿੱਥੇ ਆਈਸ ਵਾਲੇ, ਬਾਰਡਰ ਸਿਕਿਉਰਿਟੀ ਵਾਲੇ ਜਾਂ ਪੁਲਿਸ ਵਾਲੇ ਅ, ਰਲ ਕੇ ਇਹ ਸਾਰਾ ਕੰਮ ਕਰ ਰਹੇ ਹਨ, ਉੱਥੇ ਸਕੈਮਰ ਜਿਹੜੇ ਹਨ ਉਹਨਾਂ ਦਾ ਵੀ ਕੰਮ ਜ਼ੋਰਾਂ ਤੇ ਹੈ। ਜਾਲੀ ਪੁਲਿਸ ਵਾਲੇ ਬੜੇ ਤੁਰੇ ਫਿਰਦੇ ਹਨ। ਆ ਪਿੱਛੇ ਜਿਹੇ ਰੈਸਕਿਊ ਹੋਏ ਹਨ ਜਿਹੜੇ ਜਾਲੀ ਆਪਣੇ ਆਪ ਨੂੰ ਪੁਲਿਸ ਦੱਸ ਕੇ ਅ, ਤੁਹਾਡੇ ਨਾਲ ਧੱਕਾ ਕਰ ਸਕਦੇ ਹਨ, ਤੁਹਾਨੂੰ ਲੁੱਟ ਸਕਦੇ ਹਨ, ਤੁਹਾਡੇ ਕੋਲ ਕੁਝ ਪੈਸੇ ਲੈ ਸਕਦੇ ਹਨ। ਬੜੀਆਂ ਕਾਲਸ ਆਉਂਦੀਆਂ ਹਨ ਕਿ ਮੈਂ ਇਮੀਗ੍ਰੇਸ਼ਨ ਤੋਂ ਬੋਲ ਰਿਹਾ, ਮੈਂ ਅ, ਫਲਾਣੇ ਸਟੇਟ ਦਾ ਟੈਕਸ ਵਾਲਾ ਬੋਲ ਰਿਹਾ। ਕਿਸੇ ਨੂੰ ਵੀ ਇੱਦਾਂ ਦਾ ਜਵਾਬ ਨਾ ਦਿਓ। ਅ, ਬਹੁਤ ਧਿਆਨ ਦੇ ਨਾਲ ਆਪਣਾ ਰੱਖੋ, ਕਿਉਂਕਿ ਇਹ ਕਈ ਵਾਰੀ ਤੁਹਾਡੇ ਕੋਲ ਮੈਸੇਜ ਆ ਜਾਂਦਾ ਕਿ ਤੁਸੀਂ ਛੇ ਡਾਲਰ ਟੋਲ ਦੇਣਾ। ਜਦੋਂ ਤੁਸੀਂ ਮੈਸੇਜ ਖੋਲ੍ਹਦੇ ਹੋ, ਤੁਹਾਡਾ ਉਹ ਸਭ ਕੁਝ ਲੈ ਜਾਂਦੇ। ਫੋਨ ਦੇ ਉੱਤੇ ਜਿਸ ਨੂੰ ਤੁਸੀਂ ਨਹੀਂ ਜਾਣਦੇ, ਇੱਦਾਂ ਦੇ ਜਿਹੜੇ ਬੜੇ ਮੈਸੇਜ ਆਉਂਦੇ, ਉਹ ਕਦੇ ਵੀ ਨਾ ਖੋਲ੍ਹੋ। ਬੜਾ ਧਿਆਨ ਦੇ ਨਾਲ, ਜਿੱਦਾਂ ਇੰਡੀਆ ਦੇ ਵਿੱਚ ਅਖੋ- ਅ, ਲਿਖਿਆ ਹੁੰਦਾ ਸੀ ਹਰ ਬੱਸ ਦੇ ਪਿੱਛੇ, ਟ੍ਰੇਨਾਂ 'ਚ, ਪਬਲਿਕ ਪਲੇਸ ਤੇ, ਜੇਬ ਕਤਰਿਆਂ ਤੋਂ ਬਚੋ, ਬਿਵੇਅਰ ਆਫ ਪਿਕ ਪਾਕਟਸ। ਸੋ ਇੱਥੇ ਵੀ ਇਹਨਾਂ ਤੋਂ ਬਚਣ ਦੀ ਵੀ ਲੋੜ ਹੈ। ਇੱਕ ਹਾਲਾਤ ਮਾੜੇ ਚੱਲ ਰਹੇ ਹਨ, ਜਿਨ੍ਹਾਂ ਕੋਲ ਡਾਕੂਮੈਂਟਸ ਨਹੀਂ। ਇੱਕ ਦੂਜੇ ਪਾਸੇ ਇਹਨਾਂ ਨੇ ਵੀ ਇਸ ਦੇ ਵਿੱਚ ਆਪਣੇ ਘੋੜੇ ਜਿਹੜੇ ਭਜਾਉਣੇ ਭਜਾਉਣੇ ਸ਼ੁਰੂ ਕਰ ਦਿੱਤੇ ਹਨ। ਸੋ ਇਸ ਟਾਈਮ ਨਾਜ਼ੁਕ ਸਮੇਂ ਦੇ ਵਿੱਚ ਇਹ ਚੀਜ਼ਾਂ ਵੀ ਜਿਹੜੀਆਂ ਇੱਥੇ ਆਮ ਹੋ ਰਹੀਆਂ ਹਨ। ਦੂਜੇ ਪਾਸੇ ਇਸ ਦੇ ਨਾਲ ਮੈਂ ਗੱਲ ਜ਼ਰੂਰ ਕਰਾਂਗਾ, ਪੋਲੀਟੀਕਲ ਪਾਰਟੀਆਂ ਸਾਰੀਆਂ ਇੱਕ ਦੂਜੇ ਦੇ ਦੋਸ਼ ਲਾ ਰਹੀਆਂ ਹਨ ਕਿ ਆਹ ਹੋ ਗਿਆ, ਉਹ ਹੋ ਗਿਆ, ਤੁਸੀਂ ਉਹਨਾਂ ਨੂੰ ਆ ਪੈਸੇ ਦਿਓ। ਕੋਈ ਪੋਲੀਟੀਕਲ ਪਾਰਟੀ ਕਹਿ ਰਹੀ ਹੈ ਕਿ ਆਪਣੇ ਤੁਹਾਡੀ ਸਟੇਟ ਦੀ ਗਲਤੀ ਹੈ। ਕੋਈ ਵੀ ਇੱਦਾਂ ਦੀ ਸਟੇਟ ਨਹੀਂ ਜਿਸ ਸਟੇਟ ਦੇ ਵਿੱਚੋਂ ਬਾਹਰ ਨਾ ਹੋਣ। ਖਾਸ ਕਰਕੇ ਅ, ਹਰਿਆਣਾ ਹੁਣੇ ਤੁਰਿਆ ਸੀ, ਪੰਜਾਬ, ਗੁਜਰਾਤ ਦੇ ਪਹਿਲਾਂ ਵੀ ਕਾਫੀ ਹਨ, ਹਰਿਆਣੇ ਤੋਂ ਬਾਅਦ ਲੋਕੀ ਕਾਫੀ ਆਏ ਹਨ। ਕੋਈ ਵੀ ਜਿੰਨੀਆਂ ਮੈਂ ਪੋਲੀਟੀਕਲ ਪਾਰਟੀਆਂ ਹਾਂ, ਮੈਂ ਇਹਨਾਂ ਨੂੰ ਅਪੀਲ ਕਰਨੀ ਚਾਹੁੰਦਾ ਹਾਂ, ਭਾਵੇਂ ਕੋਈ ਵੀ ਪਾਰਟੀ ਹੋਵੇ, ਆਪਾਂ ਜਿੱਥੇ ਇੱਕ ਦੂਜੇ ਦੇ ਦੋਸ਼ ਲਾ ਰਹੇ ਹਾਂ, ਕਿੰਨੀ ਵੱਡੀ ਇੰਡੀਆ ਦੀ ਆਬਾਦੀ, ਅਰਬ ਦੇ ਲਾਗੇ ਦੀ ਆਬਾਦੀ ਹੈ, ਕਿੰਨੀ ਆਬਾਦੀ ਹੈ ਵੱਡੀ ਆ, ਤੋਂ ਤੁਸੀਂ ਜਿਹੜੇ ਉੱਥੇ ਪੋਲੀਟੀਕਲ ਪਾਰਟੀਆਂ ਹੋ, ਭਾਵੇਂ ਸਾਰੀਆਂ ਪਾਰਟੀਆਂ, ਤੁਸੀਂ ਸਭ ਤੋਂ ਪਹਿਲਾਂ ਇਹ ਅਨਾਉਂਸ ਕਿਉਂ ਨਹੀਂ ਕਰਦੇ ਕਿ ਜਿੰਨੇ ਮੁੰਡੇ ਆਏ ਹਨ, ਅ, ਜਿੰਨੇ ਡਿਪੋਰਟ ਹੋ ਕੇ ਆ ਰਹੇ ਹਨ, ਸਾਡਾ ਐਡਾ ਵੱਡਾ ਕੰਟਰੀ ਹੈ, ਸਾਡਾ ਦੇਸ਼ ਮਹਾਨ ਹੈ, ਤੁਸੀਂ ਵਿੱਚੋਂ ਦਸ ਦਸ, ਵੀਹ ਵੀਹ, ਤੀਹ ਤੀਹ, ਪੰਜਾਹ ਪੰਜਾਹ ਬੰਦੇ ਸਪਾਂਸਰ ਕਰੋ। ਸਪਾਂਸਰਸ ਮੀਨ ਉਹਨਾਂ ਨੂੰ ਕਿਸੇ ਜੌਬ ਤੇ ਲਾਓ, ਉਹਨਾਂ ਨੂੰ ਕੋਈ ਲੋਨ ਦਿਓ ਦਸ ਵੀਹ ਲੱਖ ਦਾ, ਇੱਦਾਂ ਦੇ ਕੋਈ ਕੰਮ ਕਰਕੇ ਉਹਨਾਂ ਨੂੰ ਸਪਾਂਸਰ ਕਰੋ, ਨਾ ਕਿ ਮਿਹਣੇ ਮਾਰੋ। ਇੱਕ ਮੀਡੀਆ ਵਾਲਿਆਂ ਨੂੰ ਕੈਮਰਾ ਚੁੱਕ ਕੇ ਭੱਜੇ ਫਿਰਦੇ ਉਹਨਾਂ ਦੇ ਘਰਾਂ 'ਚ ਜਾ ਕੇ, ਅੱਗੇ ਉਹ ਦੁਖੀ ਨੇ, ਤੁਸੀਂ ਕਿੱਦਾਂ ਦਾ ਲੱਗਿਆ ਜਦੋਂ ਜਹਾਜ਼ 'ਚ ਬੈਠੇ, ਕੀ ਫੀਲ ਹੋਇਆ ਤੁਹਾਨੂੰ, ਖਾਣ ਨੂੰ ਕੀ ਦਿੱਤਾ ਤੁਹਾਨੂੰ, ਹੱਥ ਕੜੀਆਂ ਕਿਉਂ ਲਾਈਆਂ? ਉਹ ਵਿਚਾਰਿਆਂ ਨੂੰ, ਦੁਖੀ ਬੰਦਿਆਂ ਨੂੰ ਹੋਰ ਤੁਸੀਂ ਦੁਖੀ ਨਾ ਕਰੋ। ਉਹਨਾਂ ਦੀ ਇਸ ਟਾਈਮ ਸਾਰ ਲੈਣ ਦੀ ਲੋੜ ਹੈ। ਪੋਲੀਟੀਕਲ ਪਾਰਟੀਆਂ ਨੂੰ ਮਿਹਣੇ ਇੱਕ ਦੂਜੇ ਨੂੰ ਮਾਰਨ ਦੀ ਲੋੜ ਨਹੀਂ। ਖਾਸ ਕਰਕੇ ਸਾਡਾ ਸਮਾਜਿਕ ਵੀ ਜ਼ਰੂਰ ਇਸ ਦੇ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਜਿਹੜੇ ਇੱਦਾਂ ਦੇ ਬੱਚੇ ਗਏ ਹਨ, ਉਹਨਾਂ ਨੂੰ ਕੋਈ ਵੀ ਇੱਦਾਂ ਦੀ ਗੱਲ ਨਾ ਕਰੋ ਜਿਹੜੀ ਉਹਨਾਂ ਨੂੰ ਹਰਟ ਕਰੇ। ਉਹਨਾਂ ਨੂੰ ਇਸ ਟਾਈਮ will power ਦੀ ਲੋੜ ਹੈ। ਉਹਨਾਂ ਦੀ will power ਵਧਾਓ, ਉਹਨਾਂ ਦੀ ਸਪੋਰਟ ਕਰੋ, ਕਿਉਂਕਿ ਇਸ ਟਾਈਮ ਉਹਨਾਂ ਨੂੰ ਸਭ ਤੋਂ ਪਰਿਵਾਰਾਂ ਨੂੰ ਜਿਹੜੇ ਜ਼ਮੀਨਾਂ ਵੇਚ ਕੇ, ਕਰਜ਼ੇ ਚੁੱਕ ਕੇ, ਭਾਵੇਂ ਇਹ ਗਲਤੀ ਹੈ, ਇਹ ਗਲਤੀ ਹੋਰ ਵੀ ਕਈਆਂ ਨੇ ਕੀਤੀਆਂ, ਅਸੀਂ ਵੀ ਕੀਤੀਆਂ ਹਨ, ਪਰ ਹੁਣ ਜ਼ਰੂਰ ਮੈਂ ਉਹਨਾਂ ਨੂੰ ਕਹਾਂਗਾ ਹਾਲਾਤ ਬੜੇ ਵਿਗੜ ਚੁੱਕੇ ਨੇ। ਆਉਣ ਵਾਲੇ ਜਿਹੜੇ ਬੱਚੇ ਨੇ, ਇੱਧਰ ਨੂੰ ਮੂੰਹ ਨਾ ਕਰਿਓ। ਬਹੁਤ ਜ਼ਿਆਦਾ ਅਮਰੀਕਾ ਜਿਹੜਾ ਵੇ ਹੋਰ ਕਿਸਮ ਦਾ ਇੱਥੇ ਜਿਹੜੇ ਲਾਅ ਬਣ ਚੁੱਕੇ ਨੇ। ਇੱਥੇ ਜੇ ਕੋਈ ਇਲੀਗਲ ਆ ਵੀ ਜਾਏਗਾ ਤੇ ਉਹਨਾਂ ਨੂੰ ਇੱਥੇ ਪੱਕੇ ਪੁੱਕੇ ਹੋਣਾ ਬੜਾ ਔਖਾ। ਪਹਿਲੀ ਗੱਲ ਤੇ ਹੁਣ ਆਉਣਾ ਹੀ ਬੜਾ ਔਖਾ ਹੈ। ਸੋ ਜ਼ਰੂਰ ਇਸ ਗੱਲ ਵੱਲ ਜ਼ਰੂਰ ਧਿਆਨ ਦਿਓ ਤੇ ਪੋਲੀਟੀਕਲ ਪਾਰਟੀਆਂ ਜਿਹੜੀਆਂ ਉਹਨਾਂ ਨੂੰ ਮੈਨੂੰ ਅਪੀਲ ਹੈ ਕਿ ਤੁਸੀਂ ਇਹਨਾਂ ਬੱਚਿਆਂ ਦੀ ਸਪੋਰਟ ਕਰੋ। ਸਾਰੀ ਆਪਣੀ ਆਪਣੀ ਸਟੇਟ ਜਿਹੜੀ ਆਪਣੀ ਜ਼ਿੰਮੇਵਾਰੀ ਨੰਬਰ ਬਣ ਜਾਣਗੇ, ਕੋਈ ਭਗਵੰਤ ਮਾਨ ਤੇ ਲਾਈ ਜਾਂਦਾ ਬਿੱਟੂ, ਕੋਈ ਸਟੈਂਡਰ ਤੇ ਲਾਈ ਜਾਂਦਾ। ਇਹਨਾਂ ਗੱਲਾਂ ਵੱਲ ਧਿਆਨ ਦੇ ਕੇ ਤੁਸੀਂ ਪਹਿਲ ਕਰਕੇ ਇਹਨਾਂ ਬੱਚਿਆਂ ਨੂੰ ਸਪਾਂਸਰ ਕਰਕੇ ਇਹਨਾਂ ਨੂੰ ਅੱਗੇ ਕੋਈ ਨਾ ਕੋਈ ਪਾਰਟੀ ਅੱਗੇ ਆਵੇ ਜਿਹੜੀ ਕਵੇ ਕਿ ਮੈਂ ਆਪਣੀ ਸਟੇਟ ਦੇ ਇੰਨੇ ਬੰਦੇ ਸਪਾਂਸਰ ਕਰਦਾ, ਇਹਨਾਂ ਨੂੰ ਮੈਂ ਕੰਮ ਕਾਰ ਚਲਾਵਾਂਗਾ ਤੇ ਅੱਗੇ ਤੋਂ ਜਿਹੜੇ ਬੱਚੇ ਜਿਹੜੇ ਉਹ ਬਾਹਰ ਜਾਣ ਦਾ ਜਿਹੜਾ ਨਾ ਸੁਪਨੇ ਦੇਖਣਗੇ। ਤਿੰਨ ਤਿੰਨ ਵਾਰੀ ਕਈ ਡਿਪੋਰਟ ਹੋਏ ਹਨ, ਉਹੋ ਜਿਹੇ ਵੀ ਬੱਚੇ ਗਏ ਹਨ, ਕਈ ਅਰੈਸਟ ਹੋ ਰਹੇ ਹਨ, ਕਈਆਂ ਦੇ ਗਲਤ ਕੇਸ ਪਏ ਸਨ, ਉਹ ਉੱਥੋਂ ਭੱਜੇ ਸਨ, ਉਹਨਾਂ ਨੇ ਫਿਰ ਉੱਥੇ ਅਰੈਸਟ ਹੋਣੀ ਹੈ। ਟਾਈਮ ਜਿਹੜਾ ਬੜਾ ਨਾਜ਼ੁਕ ਹੈ। ਸੋ ਮੈਂ ਜਾਂਦਿਆਂ ਜਾਂਦਿਆਂ ਤੁਹਾਨੂੰ ਇੱਕ ਗੱਲ ਸੁਣਾਉਣਾ, ਪੋਲੀਟੀਕਲ ਪਾਰਟੀਆਂ ਦੀ ਗੱਲ ਕਰ ਮੈਂ ਕਰ ਰਿਹਾ ਸੀ ਨਾ, ਉਹਦੇ ਬਾਰੇ ਤੁਹਾਡੇ ਨਾਲ ਮੈਂ ਗੱਲ ਜ਼ਰੂਰ ਸਾਂਝੀ ਕਰੀਗਾ, ਪਰ ਫਿਰ ਤੁਸੀਂ ਇਹ ਗੱਲ ਦੱਸਣੀ ਨਹੀਂ ਕਿਤੇ ਪੋਲੀਟੀਕਲ ਲੀਡਰ ਮੇਰੇ ਪਿੱਛੇ ਪੈ ਜਾਣਾ ਹੱਥ ਹੋ ਕੇ। ਗੱਲ ਇਹ ਵੇ, ਇੱਕ ਵਾਰੀ ਪਿੰਡ ਦੇ ਵਿੱਚ ਇੱਕ ਪ੍ਰੋਗਰਾਮ ਬਣਿਆ ਕਿ ਆਪਾਂ ਪਿੰਡ ਨੂੰ ਨਸ਼ਾ ਰਹਿਤ ਕਰਨਾ। ਉਹਨਾਂ ਪ੍ਰੋਗਰਾਮ ਬਣਾ ਲਿਆ, ਬੜੀਆਂ ਵਧੀਆ ਪ੍ਰਬੰਧ ਕੀਤਾ, ਸਾਰੇ ਬੱਚਿਆਂ ਨੂੰ ਸਾਰਿਆਂ ਨੂੰ ਇਕੱਠਿਆਂ ਕੀਤਾ ਵੀ ਆ ਜਾਓ, ਆਪਾਂ ਪਿੰਡ ਦੇ ਵਿੱਚ ਅੱਜ ਤੋਂ ਲਹਿਰ ਚਲਾਉਣੀ ਹੈ ਕਿ ਪਿੰਡ 'ਚ ਕੋਈ ਨਸ਼ਾ ਨਹੀਂ ਪੀਏਗਾ। ਉਹਨਾਂ ਇੱਕ ਪੋਲੀਟੀਕਲ ਲੀਡਰ ਆਪਣੇ ਇਲਾਕੇ ਦਾ, ਐਮ ਐਲ ਏ ਲਾ ਲਓ ਜਾਂ ਐਮ ਪੀ ਲਾ ਲਓ, ਉਹਨੂੰ ਸੱਦ ਲਿਆ। ਕਹਿੰਦੇ ਵੀ ਆ ਜਾਓ, ਅੱਜ ਪ੍ਰੋਗਰਾਮ ਹੈ। ਤੇ ਪ੍ਰੋਗਰਾਮ ਉਹ ਉਹਨੂੰ ਉਹ ਕਹਿੰਦਾ ਦਸ ਕਾਹਦਾ, ਬੜਾ ਖੁਸ਼ ਹੋਏ। ਕਹਿੰਦੇ ਵੀ ਉਹ ਕਹਿੰਦਾ ਕਿ ਇਹ ਨਸ਼ਾ ਰਹਿਤ ਦੇ ਉੱਤੇ ਮੈਂ ਬੋਲਣ ਜਾ ਰਿਹਾ, ਬੜੀ ਵਧੀਆ ਗੱਲ ਹੈ। ਸੋ ਉਹ ਲੀਡਰ ਜਿਹੜਾ ਸੀ ਉਹਨੇ ਆ ਕੇ ਉਹਨਾਂ ਨੂੰ ਸਮਝਾਇਆ ਕਿ ਨਸ਼ਿਆਂ ਦੇ ਵਿੱਚ ਬਰਬਾਦ, ਘਰ ਬਰਬਾਦ ਹੋ ਜਾਂਦੇ ਹਨ, ਟੱਬਰ ਰੁੱਲ ਜਾਂਦੇ ਹਨ, ਸਿਹਤ ਖਰਾਬ ਹੋ ਜਾਂਦੀ ਹੈ, ਕਦੇ ਵੀ ਨਸ਼ਿਆਂ ਦੇ ਲਾਗੇ ਨਾ ਜਾਓ। ਬਹੁਤ ਵਧੀਆ ਉਹਨੇ ਜਦੋਂ ਸਪੀਚ ਦਿੱਤੀ ਤੇ ਨਾਲ ਦਾ ਉਹਦੇ ਜਿਹੜੇ ਪੀਏ ਸਾਹਿਬ ਸਾਨੂੰ ਕਹਿੰਦੇ ਵੀ ਜਥੇਦਾਰ ਜੀ ਜਾਂ ਲੀਡਰ ਜੀ ਜਾਂ ਐਮ ਐਲ ਏ ਜੀ ਜਾਂ ਐਮ ਪੀ ਜੀ ਜਾਂ ਕੋਈ ਵੀ, ਕਹਿੰਦੇ ਕਿ ਪ੍ਰਧਾਨ ਸਾਹਿਬ ਕਿਆ ਤੁਹਾਡੀ ਸਪੀਚ ਸੀ, ਇੱਦਾਂ ਦੀ ਤੁਹਾਡੀ ਮੈਂ ਸਪੀਚ ਨਹੀਂ ਸੁਣੀ ਤੁਸੀਂ, ਨਸ਼ਿਆਂ ਦੇ ਬਾਰੇ ਖੁੱਲ੍ਹ ਕੇ ਦੱਸਿਆ। ਉਹ ਹੌਲੀ ਜਿਹੀ ਕਹਿੰਦੇ, ਉਹ ਕਹਿੰਦੇ ਅਜੇ ਤਾਂ ਮੈਂ ਪੈਗ ਹੀ ਦੋ ਲਾਏ ਸੀ, ਇੱਦਾਂ ਦੀ ਸਪੀਚ ਜੇ ਦੋ ਚਾਰ ਹੋਏ ਲਾਏ ਹੁੰਦੇ। ਸੋ ਇਹ ਸੀ ਨਸ਼ਾ ਛਡਾਉਣ ਗਏ ਲੀਡਰ ਦਾ ਜਿਹੜਾ ਸੀ ਉਹਨਾਂ ਨੂੰ ਜਵਾਬ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਇਹ ਗੱਲ ਆਪਣੇ 'ਚ ਹੀ ਹੈ, ਤੁਸੀਂ ਕਿਸੇ ਨੂੰ ਦੱਸਣੀ ਨਹੀਂ, ਤੇ ਮੈਂ ਅਗਲੀ ਵਾਰੀ ਤੁਹਾਡੇ ਲਈ ਹੋਰ ਗੱਲ ਕੋਈ ਲੈ ਕੇ ਆਵਾਂਗਾ। ਪ੍ਰੋਗਰਾਮ ਦਾ ਨਾਂ ਉਹੀ ਹੈ, ਇਹ ਗੱਲ ਕਿਸੇ ਨੂੰ ਦੱਸੀ ਨਾ, ਗੱਲ ਕੀਤਿਆਂ ਦੂਰ ਜਾਂਦੀ ਹੈ।